ਸ਼ਰਮਾ ਫਾਇਰਫੋਰਸ ਨਗਰ ਨਿਗਮ ਮਟਾਲਾ ਦਾ ਸਰ ਅੱਜ ਕੀ ਕੰਮ ਕੀਤਾ ਇੱਥੇ ਹਨ ਕਿਥੇ ਸੀ ਅਸੀਂ ਜੀ ਰੁਟੀਨ ਚੈਕਿੰਗ ਸੀਗੀ ਸਾਡੀ ਇਹ ਜਿਹੜਾ ਸਾਇਰਨ ਲੱਗਾ ਦਾ ਵਾ ਐਮਰਜੈਂਸੀ ਸਾਇਰਨ ਇਹਨੂੰ ਅੱਜ ਟੀਨ ਚ ਚੈੱਕ ਕੀਤਾ ਗਿਆ ਵੀ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਇੱਕ ਟ్రਾਈ ਲਈਤੀ ਗਈ ਹੈ ਸਰ ਕਿਸ ਕਾਰਨ ਦੇ ਚੈੱਕ ਕੀਤਾ ਕਰ ਕੁਇਸਟਰੀ ਚੈਕਿੰਗ ਸੀਗੀ ਜੀ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੋਕ ਕੀਤੇ ਚਲ ਚਲਦਾ ਹੈ ਕਿ ਨਹੀਂ ਚਲਦਾ ਉਹ ਉਹਦੇ ਕਰਕੇ ਜੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿੰਨਾ ਕਰ ਮਹੀਨਾ ਬਾਅਦ ਉਹੀ ਚੈਕਿੰਗ ਕੀਤੀ ਸਰ ਇਹ ਹੁੰਦਾ ਹੈ ਪਹਿਲਾਂ ਕਿਤੇ ਲੋਡ ਪੈਣ ਤੇ ਚਲਦਾ ਸੀ ਬੜੀ دیر ਬਾਅਦ ਚੈਕਿੰਗ ਉਹਦੀ ਹੋਣ ਲੱਗੀ ਕਰਦਾ ਨਹੀਂ ਇਹਦੇ ਇਸ ਤਰ੍ਹਾਂ ਸੀਗਾ ਵੀ ਇਥੋਂ ਦਫਤਰ ਪਹਿਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਫੋਨ ਸਾਡਾ ਦਫਤਰ ਇਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਰਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀ ਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਿਆ ਕੀ ਚੱਲ ਰਿਹਾ ਇਹ ਸ਼ਹਿਰ ਹੋਰ ਵੀ ਸ਼ਹਿਰ ਚ ਲੱਗੇ ਦੇ ਕਿਤੇ ਫੈਕਟਰੀ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੇ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਰ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂਦੇ ਮੈਸਰ ਜਿਹੜੀ ਕੱਲ ਮੌਡਰਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਆ ਆਪਣੇ ਨਗਰ ਨਿਗਮ ਵੱਲੋਂ ਕੋਈ ਸਾਡੇ ਕੋਲ ਇੱਥੇ ਜਿਹੜਾ ਸੈਰਲ ਨੇ ਉਹ ਮੌਡਲ ਦੇ ਵਿੱਚ ਪੜਿਆ ਹੈ ਰੋਲ ਦਾ ਡਾਟਾ ਨੂੰ ਆ ਕੇ ਆ ਉਹਦੀ ਆ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ ਕੱਲ 7 ਤਰੀਕ ਨੂੰ ਮੌਡਲ ਹੋएगी ਇਹਦੀ ਉਹਦੇ ਤੇ ਮਰਕੋ ਕਰਦੀ ਵੀ ਇਹ ਸਰਕਾਰੋਂ ਕੋਹ ਦਾ ਫਾਇਆਂ ਨੀ ਸੀ ਸਾਹਿਬ ਦੀ ਲੈਟਰ ਆਈ ਹੈ ਤੇ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਰੇ ਨੇ ਇਹਨਾਂ ਮਾਰਿਆਂ ਨੂੰ ਕਰਦੇ ਰੱਖਿਆ ਹੈ ਤਾਂ ਕਿ ਕੱਲ ਤੋਂ ਉਹ ਜਿਹਨਾਂ ਨੂੰ ਜਿੱਨਾ ਵੀ ਕਰਿਆ ਜਾ ਸਕਦਾ ਹੋਰ ਵੀ ਕਿ ਤਿਆਰੀਆਂ ਦੇ ਆਰਡਰ ਆਏ ਵੀ ਇਹ ਹੂਟਰਾ ਦੇ ਕਾਰਪੋਰੇਸ਼ਨ ਕਿਤੇ ਬਸ ਇਹ ਹੀ ਆ ਤੇ ਬਾਕੀ ਜਿਹੜੇ ਕੋਈ ਤਿਆਰੀਆਂ ਹੋਰ ਹੋਰ ਅਦਾਸ਼ਾ ਕਿ ਉਸ ਤਰ੍ਹਾਂ ਉਹਦਾ ਭਾਗ ਦਿੱਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਹੈ ਹੂ ਟ੍ਰੱਕ ਪਹਿਲਾਂ ਕਿਦੋਂ ਵਰਤਿਆ ਜਾਂਦਾ ਹੁਣ ਤਾਂ ਬੰਕਰੀਪ ਤੇ ਵਰਤਿਆ ਜਾਂਦਾ ਵੀ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਹੈ ਤੇ ਇਸ ਤਰ੍ਹਾਂ ਹੀ ਸਮੇਂ ਸਮੇਂ ਦੇ ਤੇ ਜਦੋਂ ਕਰੋਨਾ ਆਇਆ ਤਾਂ ਵੀ